ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Mann Dairy Farm Barnala ਦੇ ਉੱਪਰ। ਜਿਹੜੇ ਮੇਰੇ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ ਤੇ Facebook ਵਾਲੇ ਭਰਾ ਆਪਣੇ ਪੇਜ ਨੂੰ ਫੋਲੋ ਕਰ ਲਿਓ ਤੇ YouTube ਵਾਲੇ ਭਰਾ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੀ। ਅੱਜ ਵੀਡੀਓ ਦੇ ਵਿੱਚ ਆਪਾਂ ਆਪਣੇ ਘਰੋਂ ਵੀਡੀਓ ਲੈ ਕੇ ਆਏ ਆ ਤੇ ਦੂਜਾ ਸੂਆ ਵਹਿੜੀ ਸੂਈ ਹੋਈ ਹੈ ਜੀ। ਸੂਈ ਨੂੰ ਤਿੰਨ ਚਾਰ ਦਿਨ ਹੋ ਗਏ ਤੇ ਮੰਨ ਕੇ ਚਲੋ ਸਤਾਰਾਂ ਅਠਾਰਾਂ ਕਿਲੋ ਹੁਣ ਬੌਲੀ ਤਿਆਰ ਆ ਜੀ। ਤੇ ਮਗਰ ਵੱਛੀ ਆ, ਤਿੰਨ ਚੌਥਾ ਦਿਨ ਅੱਜ ਇਹਨੂੰ ਸੂਈ ਨੂੰ ਆ ਜੀ, ਤਿੰਨ ਤੋਂ ਚਾਰ ਦਿਨ ਸੂਈ ਨੂੰ ਹੋ ਗਏ। ਤੇ ਬਾਕੀ ਜਿਹੜੀ ਬਾਡੀ ਦੀ ਗਰੀਟ ਦੀ ਗੱਲ ਕਰੀਏ, ਜਿੱਦਾਂ ਜਰਸੀ ਵਹਿੜਾਂ ਦੀ ਬਾਡੀ ਹੁੰਦੀ ਆ ਉਹ ਚੀਜ਼ ਆ ਜੀ। ਜਿਵੇਂ ਜਰਸੀ ਦਾ ਸਰੀਰ ਕੱਦ ਕਾਠ ਹੁੰਦਾ ਉਹ ਚੀਜ਼ ਆ ਜੀ, ਤੁਸੀਂ ਦੇਖ ਸਕਦੇ ਹੋ। ਰੋਕ ਲਾ ਰਾਜੂ ਮਾੜੀ ਜੀ, ਜਰਸੀ ਵਾਲਾ ਸਰੀਰ ਆ ਜੀ, ਥੋੜੀ ਜਿਹੀ ਅੱਗੇ ਨੂੰ ਕਰ ਲਾ ਬਸ। ਤੇ ਜਰਸੀ ਵਾਲਾ ਸਰੀਰ ਆ, ਜਿਵੇਂ ਜਰਸੀ ਦਾ ਕੱਦ ਕਾਠ ਹੁੰਦਾ। ਬਾਕੀ ਫੇਸ ਕੁਆਲਿਟੀ ਦਿਖਾ ਦਿੰਦੇ ਆ ਤੁਹਾਨੂੰ। ਪਹਿਲਾਂ ਸਭ ਤੋਂ ਪਹਿਲਾਂ ਅਡਰ ਦੀ ਕੁਆਲਿਟੀ ਦੇਖੋ, ਅਡਰ ਤੇ ਨਾੜਾਂ ਨੂੜਾਂ ਦੇਖੋ ਕਿੱਡੀਆਂ ਜ਼ਿਆਦਾ ਚੰਗੀਆਂ ਨੇ, ਜਿਹੜੀ ਚੀਜ਼ ਅੱਜ ਕੱਲ੍ਹ ਚੱਲਦੀ ਆ। ਬਾਕੀ ਫਿਕਸ ਹਵਾਨਾ ਜੀ, ਖੁੱਚਾ ਤੋਂ ਉੱਪਰ ਆ ਬਿਲਕੁਲ। ਫੇਸ ਕੁਆਲਿਟੀ ਦੇਖ ਲਓ, ਮਾੜੀਆਂ ਮਾੜੀਆਂ ਮੁੱਢੀਆਂ ਜੀਆਂ ਨੇ, ਤੁਸੀਂ ਇੱਥੋਂ ਚੈੱਕ ਕਰ ਸਕਦੇ ਹੋ, ਮੱਥਾ ਜਮਾ ਸਾਹਮਣੇ ਤੋਂ। ਤੇ ਮਗਰ ਵੱਛੀ ਆ ਜੀ, ਮੰਨ ਕੇ ਚਲੋ ਤਿੰਨ ਤੋਂ ਚਾਰ ਦਿਨ ਦੀ ਸੂਈ ਹੋਈ ਆ। ਮਾੜੀ ਤੋਰ ਦੇ ਰਾਜੂ ਗਾਂ ਨੂੰ। ਬਾਕੀ ਗੱਲ ਕਰੀਏ ਪਿੱਠ ਪੁੜੇ ਤੇ ਬਣਤਰ ਦੀ, ਬਹੁਤ ਮਜ਼ਬੂਤ ਵਹਿੜੀ ਆ ਜੀ। ਇਹ ਨਹੀਂ ਹੈਗਾ ਵੀ ਕਿਸੇ ਪਾਸੋਂ ਸੂ ਕੇ ਲਿੱਸੀ ਲਾਮੀ ਹੋ ਗਈ, ਲਿੱਸੀ ਲਾਮੀ ਨਹੀਂ ਹੈਗੀ ਕਿਸੇ ਪਾਸੋਂ ਜੇ ਆਪਾਂ ਦੇਖੀਏ। ਤੇ ਮੰਨ ਕੇ ਚਲੋ ਤੀਜਾ ਚੌਥਾ ਦਿਨ ਸੂਈ ਨੂੰ ਆ ਵੀਰੇ, ਖਾਲੀ ਕਰਕੇ ਸਤਾਰਾਂ ਤੋਂ ਅਠਾਰਾਂ ਕਿਲੋ ਬੌਲੀ ਕੰਡੇ ਵਾਲੀ, ਕੋਈ ਬਾਈ ਮਿਣ ਕੇ ਦੋ ਚਾਰ ਦਿਨ ਲਿਜਾ ਸਕਦਾ, ਰੋਕ ਲਈ। ਬਾਕੀ ਅਡਰ ਕੁਆਲਿਟੀ ਨਾੜਾਂ ਨੂੜਾਂ ਦੇਖੋ ਕਿੱਡੀਆਂ ਜ਼ਿਆਦਾ ਟੌਪ ਜ਼ਬਰਦਸਤ ਅਡਰ ਕੁਆਲਿਟੀ ਆ ਬਾਈ। ਉਹ ਚੀਜ਼ ਨਹੀਂ ਹੈਗੀ ਵੀ ਲੁਲਕ ਲੁਲਕ ਜੇ ਵੱਜਦਾ ਫਿਰਦਾ ਪੈਰਾਂ 'ਚ। ਖੁੱਚਾਂ ਤੋਂ ਉੱਪਰ ਹਵਾਨਾ, ਚਾਰੇ ਥਣ ਪੀੜ੍ਹੀ ਦੇ ਪਾਵੇ ਵਾਂਗੂ ਪੂਰੇ ਗੈਪ ਤੇ ਲੱਗੇ ਹੋਏ ਆ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਦੁੱਧ ਵਾਲੀ ਨਾੜ ਬਹੁਤ ਸੋਹਣੀ ਆ। ਤੇ ਮਗਰ ਬੱਚੇ ਦੀ ਗੱਲ ਕਰੀਏ, ਪੂਰਾ ਟੌਪ ਦਾ ਬੱਚਾ ਜੀ ਇਹਦੇ, ਵੱਛੀ ਬਹੁਤ ਸੋਹਣੀ ਆ। ਮਗਰ ਗੇਟ ਨੂੰ ਸਿੱਧੀ ਲੈ ਚੱਲੀ, ਹੌਲੀ ਹੌਲੀ ਪਿਆਰ ਨਾਲ ਤੋਰ ਲਾ। ਬਾਕੀ ਤੋਰਾ ਤੂਰਾ ਚੈੱਕ ਕਰ ਲਓ, ਭਲਵਾਨਾਂ ਵਾਂਗੂ ਤੋਰਦੀ ਆ ਪੂਰੀ ਪਿੱਠ ਪੁੱਠ ਦੀ, ਐ ਨਹੀਂ ਕਿਸੇ ਪਾਸੋਂ ਵੀ ਹੱਥ ਧਰਾ ਗਈ। ਤੋਰ ਦੇ ਲੰਮੀ ਤੋਰ ਦੇ ਉਧਰ ਨੂੰ। ਤੇ ਬਣਤਰ ਬਹੁਤ ਜ਼ਿਆਦਾ ਸੋਹਣੀ ਆ, ਅਡਰ ਕੁਆਲਿਟੀ ਪੂਰੀ ਟੌਪ ਆ, ਟਾਇਟ ਦੀ ਆ। ਇੱਧਰ ਮੋੜ ਲਾ ਕਰੀ ਫੇਰ। ਤੇ ਬਾਈ ਜੇ ਰੇਟ ਦੀ ਗੱਲ ਕਰੀਏ, ਪਚਾਨਵੇਂ ਹਜ਼ਾਰ ਰੁਪਿਆ ਰੇਟ ਆ, ਜਿਹਦੇ ਚ ਬਣਦਾ ਮਾਨ ਤਾਨ ਤੁਹਾਡਾ ਥੋੜਾ ਘਣਾ ਜ਼ਰੂਰ ਕੀਤਾ ਜਾਊਗਾ। ਵੱਛੀ ਤੋਰ ਲਾ ਮਾੜੀ ਜਿਹੀ ਮੂਹਰੇ। ਤੇ ਜੇ ਕਿਸੇ ਵੀਰ ਭਰਾ ਨੂੰ ਇਹ ਵਹਿੜ ਪਸੰਦ ਆਉਂਦੀ ਆ, ਪਿੰਡ ਭਦੌੜ ਜੀ, ਜ਼ਿਲ੍ਹਾ ਬਰਨਾਲਾ ਗਾ। ਫੋਨ ਨੰਬਰ ਪਚਾਨਵੇਂ ਨੌ ਸੌ ਬਾਈ ਚੁਹੱਤਰ ਪੰਜ ਸੌ ਇਕਹੱਤਰ ਤੇ ਕੰਟੈਕਟ ਕਰਕੇ ਇਹ ਵਹਿੜ ਤੁਸੀਂ ਸਾਡੇ ਤੋਂ ਖਰੀਦ ਸਕਦੇ ਹੋ। ਹਾਈਟ ਕੁਆਲਿਟੀ ਜਿਹੜੀ ਤੁਹਾਨੂੰ ਪਹਿਲਾਂ ਦੱਸਦਾ ਵੀ ਜਰਸੀ ਵਾਲੀ ਆ, ਕੋਈ ਬਾਹਲੇ ਵੱਡੇ ਕੱਦ ਕਾਠ ਦੇ ਵਿੱਚ ਨਹੀਂ ਹੈਗੀ, ਨਾਰਮਲ ਜਿੱਦਾਂ ਜਰਸੀ ਦੀ ਕੱਦ ਕਾਠ ਹੁੰਦਾ ਜਰਸੀ ਵਾਲਾ, ਬਸ ਐ ਮੰਨ ਲਓ ਜਰਸੀ ਆ, ਐਚ ਐਫ ਦੇ ਮੰਨ ਕੇ ਚਲੋ ਵੀ ਜਰਸੀ ਦਾ ਸੀਮਨ ਭਰਾਇਆ ਹੋਇਆ ਸੀਗਾ ਜਿਹੜੇ ਵੀਰਾਂ ਤੋਂ ਆਪਾਂ ਵਹਿੜ ਲਈ ਆ।
ਤੇ ਐਚ ਐਫ ਦੇ ਪੇਟੋਂ ਮੰਨ ਕੇ ਚਲੋ ਜਰਸੀ ਦਾ ਸੀਮਨ ਜਦੋਂ ਭਰਦੇ ਆ, ਬਾਡੀ ਕਰੈਕਟਰ ਸਾਰਾ ਇਹਦਾ ਜਰਸੀਆਂ ਵਾਲਾ ਆ ਗਿਆ, ਤੇ ਪਰ ਰੰਗ ਜੇ ਗੱਲ ਕਰੀਏ ਤਾਂ ਇਹਦਾ ਆ ਗਿਆ ਐਚ ਐਫ ਵਾਲਾ। ਆਰਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ। ਤੇ ਕਿਸੇ ਪਾਸੇ ਥਣ 'ਚ ਜੇ ਕਮੀ ਹੋਵੇ ਆਪਾਂ ਫੁੱਲ ਦੇਣਦਾਰ ਆ। ਕਿਸੇ ਥਣ 'ਚ ਭੂਰ ਸ਼ਰਲਾ ਗੰਢ ਮਰੋੜੀ ਜਾਂ ਕੋਈ ਥਣ ਘੱਟ ਵੱਧ ਹੋਵੇ ਤਾਂ ਆਪਣੀ ਜ਼ਿੰਮੇਵਾਰੀ ਰਹੂਗੀ। ਦੋ ਟਾਈਮ ਦੋ ਟਾਈਮ ਤਿੰਨ ਟਾਈਮ ਚੋ ਕੇ ਆਪਦੀ ਤਸੱਲੀ ਕਰਕੇ ਲਿਜਾ ਸਕਦੇ ਹੋ। ਆਪਣੇ ਘਰੇ ਦੀ ਫੁੱਲ ਜ਼ਿੰਮੇਵਾਰੀ ਆ, ਗਾਹਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਬਾਈ, ਕਿਉਂਕਿ ਆਪਾਂ ਮਾਲ ਖਰੀਦਦੇ ਹਾਂ, ਆਪਣੇ ਕੋਲੇ ਮਾਲ ਆਉਂਦਾ ਅੱਗੇ ਤੋਂ, ਆਪਣਾ ਕੋਈ ਘਰ ਦਾ ਪਸ਼ੂ ਨਹੀਂ ਹੈਗਾ। ਆਪਣੇ ਘਰੇ ਚਾਹੇ ਚਾਰ ਟਾਈਮ ਚੋਲੋ, ਫੁੱਲ ਤਸੱਲੀ ਹੋਊਗੀ। ਤੇ ਜੇ ਕਹੋ ਵੀ ਤੁਹਾਡੇ ਘਰ ਦੀ ਗਾਹਾਂ ਆਪਾਂ ਨੂੰ ਕੋਈ ਉਹ ਨਹੀਂ ਹੈਗੀ। ਤੇ ਬਾਕੀ ਇੱਕ ਵਾਰੀ ਫੇਰ ਦੁਬਾਰਾ ਤੋਰਾ ਤਾਰਾ ਇੱਕ ਵਾਰੀ ਚੈੱਕ ਕਰ ਲਓ। ਐ ਜੋ ਇੱਧਰ ਨੂੰ ਮੋੜ ਸਾਂ ਜੀ ਜੀ ਕੋਈ ਖੜ ਕੇ ਨਹੀਂ ਵੀਡੀਓ ਬਣਾਈ ਵੀ, ਕੋਈ ਜ਼ੂਮ ਨਹੀਂ ਕਰਕੇ ਬਣਾਈ ਵੀ ਵੱਡੀ ਕਰਤੀ ਜਾਂ ਛੋਟੀ ਕਰਤੀ। ਦੂਰੋਂ ਵੀਡੀਓ ਤੁਸੀਂ ਜਮਾ ਚੈੱਕ ਕਰ ਲਓ। ਜਰਸੀ ਵਾਲਾ ਬਾਡੀ ਕਰੈਕਟਰ ਆ ਸਾਰਾ। ਬੱਚੀ ਮਾੜੀ ਛੱਡ ਦੇ, ਕੋਈ ਨਹੀਂ, ਚੱਲ ਲੈ ਚੱਲ, ਲੰਮੀ ਲੈ ਚੱਲ ਹੁਣ ਮਾੜੀ ਜੀ। ਹੁਣ ਤੁਸੀਂ ਚੈੱਕ ਕਰ ਸਕਦੇ ਹੋ ਮਾਵਾਂ ਧੀਆਂ ਦੋਨਾਂ ਨੂੰ। ਬਾਕੀ ਪਿੱਠ ਪੁੜੇ ਦੀ ਬਣਤਰ ਬੁੰਤਰ ਬਹੁਤ ਸੋਹਣੀ ਆ। ਪੱਚੀ ਤੋਂ ਪਲੱਸ ਮੰਨ ਕੇ ਚਲੋ ਦੁੱਧ ਦੀ ਮਿਲਕ ਕਪੈਸਿਟੀ ਹੈ ਇਹਦੀ। ਪੰਦਰਾਂ ਲੈਣਾ ਜਾਂ ਪੱਚੀ ਲੈਣਾ, ਉਹ ਤੁਸੀਂ ਆਪਦਾ ਹਿਸਾਬ ਲਾਉਣਾ ਵੀ ਇਹ ਕਿੰਨਾ ਦੇ ਦੂ ਕਿੰਨਾ ਨਹੀਂ। ਜੇ ਬਾਕੀ ਗੱਲ ਕਰੀਏ ਸੀਲ ਠੰਡੀ ਦੀ, ਬਹੁਤ ਜ਼ਿਆਦਾ। ਇੱਥੇ ਛੱਡ ਦੇ, ਛੱਡੀ ਮਾੜੀ ਜੀ, ਰੱਸਾ ਉੱਤੇ ਧਰ ਦੇ। ਬਾਕੀ ਜੇ ਸੀਲ ਠੰਡੀ ਦੀ ਗੱਲ ਕਰੀਏ, ਮਾੜੀਆਂ ਧਾਰਾਂ ਮਾਰ ਦੇ, ਧਾਰਾਂ ਮਾਰ ਕੇ ਦਿਖਾ ਦੇ, ਧਾਰਾਂ ਮਾਰ ਦੇ ਬਸ ਇਹਨੂੰ ਨਾ ਜਗਾ। ਬਾਕੀ ਤੁਸੀਂ ਆਹ ਦੇਖ ਲਓ ਵੀ ਵਿਹੜੇ ਦੇ ਵਿਚਾਲੇ ਖੜੀ ਆ, ਪਿਛਲਾ ਚੋਂ ਹੀ ਮਾਰ ਦੇ। ਚਵਾਈ ਐਡੀ ਟੌਪ ਦੀ ਆ, ਚਾਹੇ ਜਵਾਕ ਧਾਰ ਕੱਢ ਲੈ ਜੀ। ਤੇ ਸੀਲ ਠੰਡੀ ਸੀਲ ਸਲੱਗ ਤੁਸੀਂ ਦੇਖ ਹੀ ਲਈ ਆ, ਬਸ ਛੱਡ ਦੇ, ਲੈ ਜਾ ਬੱਚੀ ਲੈ ਜਾ ਮੂਹਰੇ। ਐਂ ਖੜੀ ਆਰਾਮ ਨਾਲ, ਉੱਤੇ ਰੱਸਾ ਸਿੱਟਿਆ ਹੋਇਆ, ਕੋਈ ਹਿੱਲਣ ਹੁੱਲਣ ਵਾਲਾ ਤਾਂ ਨਾ ਹੀ ਨਹੀਂ ਇਹਦੇ ਕੋਲੇ। ਲੈ ਜਾ ਫੜ ਕੇ ਗਾਂ ਲੈ ਜਾ ਬਸ, ਬੱਚੀ ਛੱਡ ਦੇ, ਗਾਂ ਫੜ ਲਾ। ਬਾਕੀ ਤੁਸੀਂ ਆਪਦੀ ਚੈੱਕ ਕਰਕੇ ਪੂਰੀ ਤਸੱਲੀ ਕਰਕੇ ਫੇਰ ਲਿਜਾ ਸਕਦੇ ਹੋ। ਕੋਈ ਆਪਾਂ ਨੂੰ ਇਹ ਨਹੀਂ ਹੈਗਾ ਵੀ ਇੱਕ ਟਾਈਮ ਜਾਂ ਦੋ ਟਾਈਮ ਵੀ ਦੇਖਣਾ ਜਾਂ ਬਾਈ ਧਾਰਾ ਮਾਰ ਕੇ ਲੈ ਜਾਓ। ਤੇ ਬਾਕੀ ਮਿਲਦੇ ਆ ਭਰਾ ਜੀ ਅਗਲੀ ਵੀਡੀਓ ਦੇ ਨਾਲ। ਸਾਰੇ ਭਰਾਵਾਂ ਦਾ ਧੰਨਵਾਦ ਆ ਜੀ ਵੀਡੀਓ ਦੇਖਣ ਲਈ।